Human Rights Youth Protection Association ਦੇ ਪ੍ਰਧਾਨ ਅਤੇ ਮੰਦਿਰ ਸ਼੍ਰੀ ਲਕਸ਼ਮੀ ਨਾਰਾਇਣ ਕਟਰਾ ਖਜ਼ਾਨਾ ਦੇ ਮੁੱਖ ਸੇਵਾਦਾਰ ਰਾਜਨ ਬੱਬਰ ਦੀ ਅਗਵਾਈ ਹੇਠ ਦੇਸ਼ ਦਾ 79ਵਾਂ ਆਜ਼ਾਦੀ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮੰਦਿਰ ਦੇ ਮੁੱਖ ਪੁਜਾਰੀ ਪੰਡਿਤ ਹਰੀਸ਼ਰਨ ਅਵਸਥੀ ਅਤੇ ਰਾਜਨ ਬੱਬਰ ਨੇ ਕੌਮੀ ਝੰਡਾ ਲਹਿਰਾਇਆ ਅਤੇ ਦੇਸ਼ ਵਾਸੀਆਂ ਨੂੰ ਇਸ ਆਜ਼ਾਦੀ ਦਿਹਾੜੇ ਦੀ ਵਧਾਈ ਦਿੱਤੀ। ਉਹਨਾਂ ਸੰਬੋਧਨ ਕਰਦਿਆਂ ਕਿਹਾ ਕਿ ਦੇਸ਼ ਦੇ ਮਹਾਨ ਸ਼ੂਰਵੀਰ ਯੋਧਿਆਂ ਦੀਆਂ ਕੁਰਬਾਨੀਆਂ ਸਦਕਾ ਅੱਜ ਭਾਰਤ ਵਾਸੀ ਇਹ ਆਜ਼ਾਦੀ ਮਨਾ ਰਹੇ ਹਾਂ। ਉਹਨਾਂ ਨੌਜਵਾਨਾਂ ਨੂੰ ਦੇਸ਼ ਪ੍ਰਤੀ ਦੇਸ਼ ਭਗਤੀ ਅਤੇ ਦੇਸ਼ ਪ੍ਰੇਮ ਦੀ ਭਾਵਨਾ ਨਾਲ ਦੇਸ਼ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਵਿਨੋਦ ਤ੍ਰਿਖਾ, ਕਮਲ ਚੱਢਾ, ਰਾਹੁਲ ਸਹਿਗਲ, ਸ਼ਸ਼ੀ ਮਹਿਰਾ, ਯੋਗੇਸ਼ ਅਵਸਥੀ, ਮੀਨਾਕਸ਼ੀ ਸ਼ਰਮਾ, ਸ਼ਿਖਾ ਮਹਿਤਾ, ਮੀਨਾਕਸ਼ੀ ਤ੍ਰਿਖਾ ਅਤੇ ਮਨੀਸ਼ ਕੁਮਾਰ ਸਣੇ ਇਲਾਕਾ ਵਾਸੀ ਮੌਜੂਦ ਸਨ।
ਅੱਜ ਅਸੀਂ ਮੰਦਿਰ ਸ਼੍ਰੀ ਲਕਸ਼ਮੀ ਨਾਰਾਇਣ ਚੌਂਕ ਕਟਰਾ ਖਜ਼ਾਨਾ ਵਿੱਚ 79ਵਾਂ ਸੁਤੰਤਰਤਾ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਹੈ। ਸਾਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਇਹ ਮੰਦਿਰ ਦੇ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਅਸੀਂ ਸਮਾਜ ਸੇਵਾ ਦਾ ਕਰਦੇ ਰਹਿੰਦੇ ਹਾਂ। ਮੰਦਿਰ ਸ਼੍ਰੀ ਲਕਸ਼ਮੀ ਨਾਰਾਇਣ ਕਮੇਟੀ ਤੇ ਹਿਊਮਨ ਰਾਈਟ ਯੂਥ ਪ੍ਰੋਟੈਕਸ਼ਨ ਸਾਡੀ ਸੰਸਥਾ ਵੱਲੋਂ, ਸਾਰੇ ਇਲਾਕਾ ਨਿਵਾਸੀਆਂ ਵੱਲੋਂ ਤੇ ਸਾਰੇ ਸਾਡੇ ਮੈਂਬਰਾਂ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈ ਹੋਵੇ। ਜਿਹੜੇ ਸੁਤੰਤਰਤਾ ਦੇ ਵਿੱਚ ਆਪਣਾ ਸ਼ਹੀਦ ਹੋਏ ਨੇ, ਉਹਨਾਂ ਦੀ ਬਦੌਲਤ ਹੀ ਆਪਣਾ ਦੇਸ਼ ਦੇ ਵਿੱਚ ਖੁੱਲ੍ਹੇਆਮ ਘੁੰਮ ਰਹੇ ਹਾਂ। ਉਹਨਾਂ ਦੀ ਬਦੌਲਤ ਸਭ ਕੁਝ ਸਾਨੂੰ ਮਿਲ ਰਿਹਾ ਵਾ। ਅੱਜ ਅਸੀਂ ਉਹਨਾਂ ਦੇ ਪਰਿਵਾਰਾਂ ਲਈ ਤੇ ਉਹਨਾਂ ਲਈ ਦੁਆਵਾਂ ਕਰਦੇ ਹਾਂ ਕਿ ਸਾਡੇ ਦੇਸ਼ ਸਮਾਜ ਨੂੰ ਵੀ ਚਾਹੀਦਾ ਵਾ ਕਿ ਉਹਨਾਂ ਦੀ ਵੱਧ ਚੜ੍ਹ ਕੇ ਮਦਦ ਕਰਨ, ਉਹਨਾਂ ਦਾ ਖਿਆਲ ਰੱਖਣ, ਸਾਡੇ ਦੇਸ਼ ਦੇ ਨੌਜਵਾਨਾਂ ਦਾ ਵੀ। ਤੇ ਆਪਣੀ ਯੁਵਾ ਪੀੜ੍ਹੀ ਨੂੰ ਅੱਗੋਂ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਦੇਸ਼ ਹਿੰਦੁਸਤਾਨ ਸੋਨੇ ਦੀ ਚਿੜੀਆ ਸੀ, ਸੋਨੇ ਦੀ ਚਿੜੀਆ ਹੈ ਤੇ ਸੋਨੇ ਦੀ ਚਿੜੀਆ ਹੀ ਰਹੇਗੀ।
छोटे छोटे बच्चों ने, बड़े बुजुर्गों ने, महिलाओं ने बड़े ही उत्सुकता के साथ और बड़े ही उत्साह के साथ स्वतंत्रता दिवस को मनाया है और हमारे प्रधान जी श्री राजन बब्बर जी ने इसमें सबसे अच्छा जो अपना योगदान दिया है, हमारे एक अच्छे लीडर के रूप में भी उभर के आ रहे हैं और अपने पूरे देशवासियों के लिए भी 79th independence day पर हम सबकी तरफ से बहुत बहुत ढेर सारी शुभकामनाएं।